ਅੰਮ੍ਰਿਤਸਰ ਰਾਜਸਥਾਨ ਨੈਸ਼ਨਲ ਹਾਈਵੇ ਤੇ ਪੈਂਦੇ ਸੋਖੀ ਰਿਜ਼ੋਰਟ ਦੇ ਨਜ਼ਦੀਕ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਇੱਕ ਰਿਕਸ਼ਾ ਚਾਲਕ ਨੂੰ ਦਰੜ ਦਿੱਤਾ, ਜਿਸ ਕਾਰਨ ਰਿਕਸ਼ਾ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਮੁਤਾਬਕ 35 ਸਾਲਾ ਰਿਕਸ਼ਾ ਚਾਲਕ ਵਿਕਰਮਜੀਤ ਸਿੰਘ ਤਰਨਤਾਰਨ ਦੇ ਮੁਹੱਲਾ ਜਸਵੰਤ ਸਿੰਘ ਦਾ ਰਹਿਣ ਵਾਲਾ ਸੀ ਅਤੇ ਘਰ ਦਾ ਗੁਜ਼ਾਰਾ ਉਸ ਦੇ ਹੀ ਸਿਰ ਤੋਂ ਚੱਲਦਾ ਸੀ। ਰੋਜ਼ਾਨਾ ਦੀ ਤਰ੍ਹਾਂ ਜਦੋਂ ਉਹ ਰਿਕਸ਼ਾ ਚਲਾ ਕੇ ਵਾਪਸ ਆ ਰਿਹਾ ਸੀ ਤਾਂ ਤੇਜ਼ ਰਫ਼ਤਾਰ 'ਚ ਆਉਂਦੇ ਟਰੈਕਟਰ ਟਰਾਲੀ ਚਾਲਕ ਨੇ ਉਸ ਨੂੰ ਪਿੱਛੋਂ ਦੀ ਟੱਕਰ ਮਾਰ ਦਿੱਤੀ, ਜਿਸ ਨਾਲ ਵਿਕਰਮਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਰਿਕਸ਼ਾ ਹੀ ਚਲਾਉਂਦਾ, ਔਰ ਕੋਈ ਕੰਮ ਨਹੀਂ। ਉਹ ਕਮਾਉਣ ਵਾਲਾ ਵੀ ਸਾਡੇ ਘਰ ਇਹੀ ਆ। ਐਕਸੀਡੈਂਟ ਟਰਾਲੀ ਵਾਲਾ ਟਰਾਲੀ ਮਾਰ ਕੇ ਸੁੱਟ ਗਿਆ ਏ। ਉਹ ਮੈਨੂੰ ਇਨਸਾਫ ਚਾਹੀਦਾ, ਕੀ ਮੰਗ ਕਰਨੀ ਹੋਈ।
ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ ਬਿਕਰਮਜੀਤ ਸਿੰਘ ਪੁੱਤਰ ਜੋਤੀ ਸਰੂਪ ਵਾਸੀ ਰੋਹੀ ਕੰਡਾ, ਕਾਜੀਕੋਟ ਰੋਡ, ਤਰਨਤਾਰਨ, ਇਹ ਸਵਾਰੀ ਛੱਡ ਕੇ ਰਿਕਸ਼ੇ ਤੇ ਆ ਰਿਹਾ ਸੀ ਆਪਣੇ ਤੇ। ਤੇ ਜਦੋਂ ਇਹ ਆਪਣਾ ਸੋਖੀ ਨਿਕਲੇ ਪੈਲਸ ਦੇ ਸਾਹਮਣੇ ਪੁੱਜਾ ਤੇ ਪਿੱਛੋਂ ਇੱਕ ਟਰੈਕਟਰ, ਜਿਹੜਾ ਟਰੈਕਟਰ ਨੂੰ ਮਨਦੀਪ ਸਿੰਘ ਵਾਸੀ ਕੱਕਾ ਕੰਡਿਆਲਾ ਜਿਹਾ ਚਲਾ ਰਿਹਾ ਸੀਗਾ, ਤੇ ਜਿਹਨੇ ਪਿੱਛੋਂ ਲਿਆ ਕੇ ਤੇ ਜਿਹੜਾ ਵਾ ਤੇਜ਼ ਰਫ਼ਤਾਰ 'ਚ ਲਿਆ ਕੇ ਤੇ ਇਹਦੇ ਰਿਕਸ਼ੇ 'ਚ ਮਾਰਿਆ, ਜਿਹਦੇ ਨਾਲ ਇਹਦਾ ਟਾਇਰ ਜਿਹੜਾ ਵਾ ਟਰੈਕਟਰ ਦਾ ਟਰਾਲੇ ਟਾਇਰ ਉਹਦੇ ਸਿਰ ਉੱਪਰ ਲੰਘ ਗਿਆ, ਜਿਸ ਨਾਲ ਉਹਦੀ ਮੌਕੇ 'ਤੇ ਬਿਕਰਮਜੀਤ ਸਿੰਘ ਦੀ ਮੌਤ ਹੋ ਗਈ ਸੀ। ਇਹਦੇ ਸੰਬੰਧੀ ਆਪਾਂ ਮੁਕੱਦਮਾ ਦਰਜ ਕਰਕੇ ਜਿਹੜੀ ਆ ਤਫਤੀਸ਼ ਜਿਹੜੀ ਹੈਗਾ ਉਹ ਅਮਲ 'ਚ ਲਿਆਂਦੀ।
ਤਰਨਤਾਰਨ ਤੋਂ ਕੁਲਦੀਪ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।